ਜਿਹੜੇ ਲੋਕ ਜ਼ਿਆਦਾ ਪਪੀਤਾ ਖਾਂਦੇ ਨੇ ਤਾਂ ਉਹਨਾਂ ਦੇ ਲਈ ਇਹ ਖਬਰ ਹੈ। ਦਰਅਸਲ ਦੱਸ ਦਈਏ ਕਿ ਪਪੀਤਾ ਖਾਣਾ ਤੁਹਾਡੇ ਸਿਹਤ ਲਈ ਬਹੁਤ ਫਾਇਦੇਮੰਦ ਹੈ। ਯਾਨੀ ਕਿ ਕਈ ਵਾਰ ਲੋਕ ਹੁਣ ਇਹ ਸੋਚਦੇ ਨੇ ਕਿ ਸ਼ਾਇਦ ਇਹ ਪਪੀਤਾ ਸਾਡੇ ਲਈ ਲਾਭਦਾਇਕ ਨਹੀਂ ਹੋਵੇਗਾ, ਪਰ ਪਪੀਤਾ ਖਾਣ ਦੇ ਫਾਇਦੇ ਨੇ ਕੀ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ। ਦਰਅਸਲ ਪਪੀਤਾ ਖਾਣ ਦੇ ਨਾਲ ਤੁਹਾਡੇ ਢਿੱਡ ਦੇ ਰੋਗ ਦੂਰ ਹੁੰਦੇ ਨੇ। ਕਈ ਵਾਰ ਤੁਹਾਡਾ ਢਿੱਡ ਜਿਹੜਾ ਵਾ ਉਹ ਖਰਾਬ ਰਹਿੰਦਾ ਹੈ, ਪਪੀਤਾ ਖਾਣ ਨਾਲ ਤੁਹਾਡਾ ਪੇਟ ਜਿਹੜਾ ਉਹ ਸਾਫ਼ ਹੋਵੇਗਾ, ਜਿਸ ਦੇ ਨਾਲ ਤੁਹਾਡਾ ਸਰੀਰ ਤੰਦਰੁਸਤ ਰਹੇਗਾ। ਪਪੀਤੇ ਖਾਣ ਦੇ ਬਹੁਤ ਅਜਿਹੇ ਫਾਇਦੇ ਨੇ ਜੋ ਤੁਹਾਡੇ ਸਰੀਰ ਦੇ ਅੰਦਰਲੇ ਰੋਗਾਂ ਨੂੰ, ਅੰਦਰਲੀਆਂ ਸਾਰੀਆਂ ਗੰਦਗੀਆਂ ਗੰਦਗੀ ਜਿਹੜੀਆਂ ਨੇ ਉਹਨਾਂ ਨੂੰ ਸਾਫ਼ ਕਰਦਾ ਹੈ, ਜਿਸ ਨਾਲ ਬਹੁਤ ਵੱਡੇ ਪੱਧਰ ਦੇ ਫਾਇਦੇ ਤੁਹਾਨੂੰ ਹੁੰਦੇ ਨੇ। ਇਸੇ ਤਰੀਕੇ ਦੇ ਨਾਲ ਜਾਣਕਾਰੀ ਇਸ ਬਾਬਤ ਹੈ ਕਿ ਪਪੀਤਾ ਖਾਣ ਦੇ ਨਾਲ ਤੁਹਾਡੀ ਤਵਚਾ ਜਿਹੜੀ ਆ ਉਹ ਚਮਕਦਾਰ ਹੋ ਜਾਂਦੀ ਹੈ, ਤੁਹਾਨੂੰ ਢਿੱਡ ਦੇ ਰੋਗ, ਪੇਟ ਦੇ ਰੋਗ ਜਿਹੜੇ ਨੇ ਉਹ ਠੀਕ ਹੋ ਜਾਂਦੇ ਨੇ। ਜੇਕਰ ਤੁਹਾਡੇ ਜੀਭ ਦੇ ਵਿੱਚ ਛਾਲੇ ਨੇ, ਦਰਦ ਹੈ, ਗਲੇ ਦੇ ਵਿੱਚ ਦਰਦ ਹੈ, ਤਾਂ ਇਹ ਪਪੀਤਾ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਸਾਬਤ ਹੁੰਦਾ ਹੈ। ਜਦੋਂ ਤੁਸੀਂ ਪਪੀਤੇ ਦਾ ਚੂਰਨ ਜਿਹੜਾ ਪੰਜ ਪੰਜ ਮਿੰਟ ਬਾਅਦ, ਯਾਨੀ ਕਿ ਹੁਣ ਉਹ ਆਪਣੇ ਗਲੇ ਦੇ ਵਿੱਚ ਲਗਾਉਂਦੇ ਹੋ, ਜੀਭ ਤੇ ਲਗਾਉਂਦੇ ਹੋ, ਤੇ ਤੁਹਾਡੇ ਗਲੇ ਦੀ ਸੋਜ ਠੀਕ ਹੋ ਜਾਂਦੀ ਹੈ। ਤਾਂ ਜੇਕਰ ਤੁਹਾਡੇ ਸਰੀਰ ਦੇ ਵਿੱਚ ਤੁਹਾਨੂੰ ਪੇਟ ਦੇ ਰੋਗ ਨੇ ਜਾਂ ਫਿਰ ਤੁਹਾਨੂੰ ਲੂਜ਼ ਮੋਸ਼ਨ ਲੱਗੇ ਰਹਿੰਦੇ ਨੇ ਜਾਂ ਤੁਹਾਨੂੰ ਬਵਾਸੀਰ ਹੁੰਦੀ ਹੈ, ਤਾਂ ਪਪੀਤਾ ਤੁਹਾਡੇ ਲਈ ਬਹੁਤ ਫਾਇਦੇਮੰਦ ਹੈ। ਪਪੀਤੇ ਦਾ ਰਸ ਪੀਣ ਨਾਲ ਵੀ ਅਜਿਹੇ ਰੋਗ ਦੂਰ ਹੋ ਜਾਂਦੇ ਨੇ ਜਿਹੜੇ ਤੁਸੀਂ ਕਦੇ ਸੋਚੇ ਵੀ ਨਹੀਂ ਹੋਣਗੇ। ਤਾਂ ਜੇਕਰ ਤੁਹਾਨੂੰ ਨੀਂਦ ਨਹੀਂ ਆਉਂਦੀ ਹੈ, ਤੁਹਾਨੂੰ ਬਹੁਤ ਜ਼ਿਆਦਾ ਦਿੱਕਤ ਪਰੇਸ਼ਾਨੀ ਰਹਿੰਦੀ ਹੈ, ਤਾਂ ਪਪੀਤਾ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਔਰ ਪਪੀਤਾ ਖਾਣ ਦੇ ਨਾਲ ਤੁਹਾਡੇ ਦਿਲ ਦੇ ਰੋਗ, ਜੇਕਰ ਜਿਗਰ ਵਧਿਆ ਜਾਂ ਹੋਰ ਚੀਜ਼ਾਂ ਨੇ, ਉਹ ਪਪੀਤਾ ਖਾਣ ਨਾਲ ਠੀਕ ਹੋ ਜਾਂਦੀਆਂ ਨੇ। ਇਸ ਕਰਕੇ ਦੱਸ ਦਈਏ ਕਿ ਪਪੀਤਾ ਜਾਂ ਪਪੀਤੇ ਦਾ ਜੂਸ ਪੀਣਾ, ਪਪੀਤੇ ਦਾ ਰਸ ਪੀਣਾ, ਪਪੀਤੇ ਦਾ ਚੂਰਨ ਜਿਹੜਾ ਲਗਾਉਣਾ ਜਾਂ ਫਿਰ ਇਹ ਤੁਹਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਨੇ। ਵਾਰ-ਵਾਰ ਗਲੇ ਦੇ ਵਿੱਚ ਜੇਕਰ ਸੋਜ ਹੈ, ਗਲਾ ਦੁਖਦਾ, ਪਪੀਤਾ ਤੇ ਗਲਿਸਰੀਨ ਦੇ ਜਿਹੜੇ ਗਰਾਰੇ ਤੁਸੀਂ ਕਰ ਸਕਦੇ ਹੋ, ਤਾਂ ਬਹੁਤ ਜ਼ਿਆਦਾ ਫਾਇਦੇਮੰਦ ਪਪੀਤਾ ਜਿਹੜਾ ਤੁਹਾਡੇ ਲਈ ਹੁੰਦਾ ਹੈ। ਤੁਹਾਨੂੰ ਲੱਗਦਾ ਕਿ ਸ਼ਾਇਦ ਪਪੀਤਾ ਤੁਹਾਡੇ ਲਈ ਨੁਕਸਾਨਦਾਇਕ ਹੈ, ਪਰ ਇਹ ਪਪੀਤਾ ਬਹੁਤ ਜ਼ਿਆਦਾ ਫਾਇਦੇਮੰਦ ਹੈ ਦਿਲ ਦੇ ਰੋਗਾਂ ਨੂੰ, ਯਾਨੀ ਕਿ ਪੇਟ ਦੇ ਬਿਮਾਰੀਆਂ ਨੂੰ ਜ਼ਿਆਦਾ ਪੱਧਰ ਤੇ ਫਾਇਦੇਮੰਦ ਹੁੰਦਾ ਹੈ। ਔਰ ਪੇਟ ਦੇ ਵਿੱਚ ਜੇਕਰ ਦਰਦ ਰਹਿੰਦੀ ਹੈ, ਤੁਹਾਨੂੰ ਲੂਜ਼ ਮੋਸ਼ਨ ਰਹਿੰਦੇ ਨੇ, ਦਰਦ ਹੁੰਦਾ ਹੈ ਜਾਂ ਕਬਜ਼ ਵਗੈਰਾ ਰਹਿੰਦੀ ਹੈ, ਤਾਂ ਇਹ ਪਪੀਤਾ ਤੁਹਾਡੇ ਲਈ ਬਹੁਤ ਜ਼ਿਆਦਾ ਗੁਣਕਾਰੀ ਕਹਿ ਸਕਦੇ ਹਾਂ, ਫਾਇਦੇਮੰਦ ਹੁੰਦਾ ਹੈ। ਤਾਂ ਇਸ ਕਰਕੇ ਪਪੀਤਾ ਖਾਣ ਦੇ ਸ਼ੌਕੀਨਾਂ ਦੇ ਲਈ ਜਾਂ ਪਪੀਤਾ ਜਿਹੜੇ ਲੋਕ ਨਹੀਂ ਖਾਂਦੇ ਨੇ ਉਹਨਾਂ ਦੇ ਲਈ ਖਬਰ ਹੈ। ਜਿਹੜੇ ਪਪੀਤਾ ਨਹੀਂ ਖਾਂਦੇ ਉਹ ਜ਼ਰੂਰ ਸੁਣੋ ਕਿ ਆਖਰ ਪਪੀਤਾ ਤੁਹਾਡੇ ਲਈ ਕਿੰਨਾ ਕੁ ਜ਼ਿਆਦਾ ਵਰਦਾਨ ਸਾਬਤ ਹੁੰਦਾ ਹੈ ਔਰ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਡੇ ਲਈ ਇਹ ਫਾਇਦੇਮੰਦ ਸਾਬਤ ਕਰਦਾ ਹੈ। ਇਸ ਕਰਕੇ ਤੁਸੀਂ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ ਕਿ ਇਸ ਕਦਰ ਇਹ ਪਪੀਤਾ ਤੁਹਾਡੇ ਲਈ ਵਰਦਾਨ ਸਾਬਤ ਹੁੰਦਾ ਹੈ। ਔਰ ਪਪੀਤਾ ਖਾਣ ਦੇ ਸ਼ੌਕੀਨਾਂ ਦੇ ਲਈ ਵੀ ਖਬਰ ਹੈ ਕਿ ਜੇਕਰ ਤੁਸੀਂ ਪਪੀਤਾ ਖਾਂਦੇ ਹੋ ਤਾਂ ਇਹ ਤੁਹਾਡੇ ਸਰੀਰ ਦੇ ਸਾਰੇ ਰੋਗਾਂ ਨੂੰ ਦੂਰ ਕਰਦਾ ਹੈ, ਯਾਨੀ ਕਿ ਇਹ ਪਪੀਤਾ ਬਹੁਤ ਫਾਇਦੇਮੰਦ ਹੈ। ਕੁਝ ਅਜਿਹੇ ਫਲ ਫਰੂਟ ਹੁੰਦੇ ਨੇ, ਕੋਈ ਡਾਇਬੀਟੀਜ਼ ਦੇ ਸ਼ਿਕਾਰ ਨਹੀਂ ਖਾਂਦੇ ਨੇ, ਪਰ ਪਪੀਤਾ ਤੁਸੀਂ ਜੇਕਰ ਹਲਕੀ ਦਰਮਿਆਨੀ ਮਾਤਰਾ ਦੇ ਵਿੱਚ ਵੀ ਲੈਂਦੇ ਹੋ ਤੇ ਤੁਹਾਡੇ ਸਾਰੇ ਰੋਗ ਦੂਰ ਹੋ ਜਾਂਦੇ ਨੇ। ਤਾਂ ਇਹ ਲੋ ਜਿਹੜੀ ਖਬਰ ਹੈ ਇਹ ਸਿਹਤ ਨਾਲ ਜੁੜੀ ਤੁਹਾਡੇ ਨਾਲ ਸਾਂਝੀ ਕੀਤੀ, ਇਸ ਨੂੰ ਸ਼ੇਅਰ ਕਰਨਾ ਬਣਦਾ ਤਾਂ ਕਿ ਲੋਕਾਂ ਤੱਕ ਪਹੁੰਚੇ ਔਰ ਪਪੀਤੇ ਦੇ ਕੀ ਫਾਇਦੇ ਨੇ ਉਹ ਲੋਕ ਜਾਣ ਸਕਣ।